ਬਾਬਾ ਜੀ, ਮੇਰਾ ਨਾਮ ਸੁਖਵਿੰਦਰ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ?
ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ, ਜ਼ੀਰਕਪੁਰ ਸ਼ਹਿਰ ਪੈਂਦਾ ਜੀ।
ਕੀ ਕਹਿਣਾ ਚਾਹੋਗੇ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਕਾਸ਼ ਪੁਰਬ ਵੀ ਔਰ ਸੰਗਤਾਂ ਵੀ ਨਤਮਸਤਕ ਵੀ।
ਹਾਂਜੀ, ਇਹ ਸਾਡਾ ਪਹਿਲਾਂ ਇੱਥੋਂ ਫਾਦਰ, ਮੰਮੀ ਔਰ ਪਾਪਾ ਜੀ ਇੱਥੋਂ ਹੀ ਪਾਕਿਸਤਾਨ ਜਥਾ ਗਿਆ ਸੀਗਾ, ਉਹਦੇ 'ਚ ਗਏ ਸੀਗੇ ਤੇ ਕੱਲ੍ਹ ਉਹਨਾਂ ਦੀ ਵਾਪਸੀ ਹੋਈ ਹੈ ਜੀ। ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ, ਪੂਰੇ ਪਰਿਵਾਰ, ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪ੍ਰਕਾਸ਼ ਪੁਰਬ ਪੰਜਵੀਂ ਪਾਤਸ਼ਾਹੀ ਦਾ ਹੈ ਜੀ। ਠੀਕ ਹੈ, ਬਹੁਤ ਆਨੰਦ ਆ ਰਿਹਾ ਜੀ। ਬੱਚੇ ਪੂਰਾ ਸੁੱਖ ਲੈ ਰਹੇ, ਮਤਲਬ ਇੱਕ ਇਹਨਾਂ ਨੂੰ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਹਰ 15 ਦਿਨ ਜਾਂ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣ ਜੀ। ਵੀ ਇੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੋਗੇ ਹੀ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਉਹ ਮਿਲਦਾ ਸੀ।
ਕੀ ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ?
ਬਾਬਾ ਜੀ, ਜ਼ਰੂਰੀ ਹੈ ਜੀ। ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ, ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ। ਆਪਣੇ ਪਿਛੋਕੜ ਨਾਲ, ਆਪਣੇ ਜੋ ਇਤਿਹਾਸ, ਸਿੱਖ ਇਤਿਹਾਸ ਹੈ ਜੀ, ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ।
ਠੀਕ ਠੀਕ।
ਮੇਰਾ ਨਾਮ ਹਰਲੀਨ ਕੌਰ ਹੈ। ਮੈਂ ਜ਼ੀਰਕਪੁਰ ਤੋਂ ਆਈ ਹਾਂ।
ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਕਾਸ਼ ਪੁਰਬ ਹੈ, ਕੀ ਕਹਿਣਾ ਚਾਹੋਗੇ, ਤੁਸੀਂ ਨਤਮਸਤਕ ਹੋਏ, ਕਿਵੇਂ ਦਾ ਲੱਗਿਆ, ਮਨ ਨੂੰ ਕਿੰਨਾ ਸਕੂਨ?
ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜੀ ਉਰੇ ਆ ਕੇ। ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਹੈ ਤੇ ਦਰਸ਼ਨ ਕਰਦੇ ਹੈ ਤਾਂ ਬਹੁਤ ਚੰਗਾ ਲੱਗਦਾ ਹੈ।
ਤੇ ਅੰਦਰ ਤੁਸੀਂ ਗਏ ਸੀ, ਜਿਵੇਂ ਕਿ ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਹੈ?
ਹਾਂਜੀ, ਮਤਲਬ ਥੋੜ੍ਹੀ ਬਹੁਤੀ ਸੇਵਾ ਕਰਾਈ ਸੀਗੀ, ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਜਦੋਂ ਅੰਦਰ ਜਾਂਦੇ, ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ?
ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ, ਮਤਲਬ ਉਹਨਾਂ ਦੇ।
ਬਾਬਾ ਜੀ, ਮੇਰਾ ਨਾਮ ਸੁਖਵਿੰਦਰ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ?
ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ, ਜ਼ੀਰਕਪੁਰ ਸ਼ਹਿਰ ਪੈਂਦਾ ਜੀ।
ਕੀ ਕਹਿਣਾ ਚਾਹੋਗੇ, ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਕਾਸ਼ ਪੁਰਬ ਵੀ ਔਰ ਸੰਗਤਾਂ ਵੀ ਨਤਮਸਤਕ ਵੀ।
ਹਾਂਜੀ, ਇਹ ਸਾਡਾ ਪਹਿਲਾਂ ਇੱਥੋਂ ਫਾਦਰ, ਮੰਮੀ ਔਰ ਪਾਪਾ ਜੀ ਇੱਥੋਂ ਹੀ ਪਾਕਿਸਤਾਨ ਜਥਾ ਗਿਆ ਸੀਗਾ, ਉਹਦੇ 'ਚ ਗਏ ਸੀਗੇ ਤੇ ਕੱਲ੍ਹ ਉਹਨਾਂ ਦੀ ਵਾਪਸੀ ਹੋਈ ਹੈ ਜੀ। ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ, ਪੂਰੇ ਪਰਿਵਾਰ, ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪ੍ਰਕਾਸ਼ ਪੁਰਬ ਪੰਜਵੀਂ ਪਾਤਸ਼ਾਹੀ ਦਾ ਹੈ ਜੀ। ਠੀਕ ਹੈ, ਬਹੁਤ ਆਨੰਦ ਆ ਰਿਹਾ ਜੀ। ਬੱਚੇ ਪੂਰਾ ਸੁੱਖ ਲੈ ਰਹੇ, ਮਤਲਬ ਇੱਕ ਇਹਨਾਂ ਨੂੰ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਹਰ 15 ਦਿਨ ਜਾਂ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣ ਜੀ। ਵੀ ਇੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੋਗੇ ਹੀ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਉਹ ਮਿਲਦਾ ਸੀ।
ਕੀ ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ?
ਬਾਬਾ ਜੀ, ਜ਼ਰੂਰੀ ਹੈ ਜੀ। ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ, ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ। ਆਪਣੇ ਪਿਛੋਕੜ ਨਾਲ, ਆਪਣੇ ਜੋ ਇਤਿਹਾਸ, ਸਿੱਖ ਇਤਿਹਾਸ ਹੈ ਜੀ, ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ।
ਠੀਕ ਠੀਕ।
ਮੇਰਾ ਨਾਮ ਹਰਲੀਨ ਕੌਰ ਹੈ।
ਕਿੱਥੋਂ ਆਏ ਹੋ?
ਮੈਂ ਜ਼ੀਰਕਪੁਰ ਤੋਂ ਆਈ ਹਾਂ।
ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਹੈ, ਕਿੱਦਾਂ ਸਭ ਤੁਸੀਂ ਨਤਮਸਤਕ ਹੋਏ ਹੋ? ਕਿਵੇਂ ਦਾ ਲੱਗਿਆ, ਮਨ ਨੂੰ ਕਿੰਨਾ ਸਕੂਨ?
ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜੀ ਉਰੇ ਆ ਕੇ, ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਹੈ ਅਤੇ ਦਰਸ਼ਨ ਕਰਦੇ ਹੈ ਤਾਂ ਬਹੁਤ ਚੰਗਾ ਲੱਗਦਾ।
ਤੇ ਅੰਦਰ ਤੁਸੀਂ ਗਏ ਸੀ, ਜਿਵੇਂ ਕਿ ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਹੈ?
ਹਾਂਜੀ, ਮਤਲਬ ਥੋੜ੍ਹੀ ਬਹੁਤੀ ਸੇਵਾ ਕਰਾਈ ਸੀਗੀ, ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਜਦੋਂ ਅੰਦਰ ਜਾਂਦੇ, ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ?
ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ, ਮਤਲਬ ਉਹਨਾਂ ਦੇ।